ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਦਾਅਵਾ ਕਰ ਰਹੀ ਹੈ, ਉਹ ਇੱਕ ਸਰਾਸਰ ਝੂਠਾ ਵਾ ਕਿ ਅਸੀਂ ਕੋਈ ਬੰਦਾ ਅੰਦਰ ਨਹੀਂ ਰੱਖਿਆ, ਕਿਉਂਕਿ ਇੱਥੇ ਕਮ ਸੇ ਕਮ 35-40 ਬੰਦੇ ਆ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ। 30 32 ਦੇ ਕਰੀਬ ਤੇ ਅੰਮ੍ਰਿਤਸਰ ਜੇਲ੍ਹ 'ਚ ਆ ਤੇ ਬਾਕੀ ਕਪੂਰਥਲਾ 'ਚ ਆ, ਹੋਰ ਵੱਖ-ਵੱਖ ਜੇਲ੍ਹਾਂ 'ਚ ਵੀ ਇੱਕ ਇੱਕ ਦੋ ਦੋ ਜਾਣੇ। ਤੇ ਅਸੀਂ ਇਹੀ ਇੱਕ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਝ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤੇ ਤੁਸੀਂ ਫਰੀ ਕਰੋ।
ਅੰਮ੍ਰਿਤਪਾਲ ਦੇ ਤੇ ਐਨਐਸਏ ਲਾਈ ਹੈ, ਬਾਕੀਆਂ ਤੇ ਕਿਹੜੀਆਂ ਧਾਰਾਵਾਂ ਦੇ ਉੱਤੇ?
ਜਿਹੜੇ ਬਾਕੀ ਕਿਹੜੀਆਂ ਧਾਰਾਵਾਂ ਲਾਈਆਂ?
ਬਾਕੀਆਂ ਤੇ ਕਈਆਂ ਤੇ ਉਹ ਅਜਨਾਲਾ ਕੇ ਲਾਇਆ ਵਾ ਜਾਂ ਹੋਰ ਲਾਏ ਆ, ਉਹ ਕਈ ਬੰਦੇ ਉੱਥੇ ਗਏ ਵੀ ਨਹੀਂਗੇ, ਉਹਨਾਂ ਨੂੰ ਪਤਾ ਵੀ ਨਹੀਂ ਅਜਨਾਲਾ ਕਿੱਥੇ ਆ, ਪਰ ਉਹਨਾਂ ਨੂੰ ਵੀ ਉਹ ਉਦੋਂ ਦਾ ਚੁੱਕ ਕੇ ਅੰਦਰ ਸੁੱਟਿਆ ਹੋਇਆ।
ਬਾਬਾ ਜੀ, ਸੀਐਮ ਸਾਹਿਬ ਤੇ ਗਵਰਨਰ ਸਾਹਿਬ ਆ ਰਹੇ ਇੱਥੇ, ਮਿਲੋਗੇ ਅੱਜ ਉਹਨਾਂ ਨੂੰ ਇਸ ਮੁੱਦੇ ਤੇ?
ਨਹੀਂ, ਉਹਨਾਂ ਨੂੰ ਇਹੋ ਜਿਹੇ ਟਾਈਮ ਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ। ਉਹਨਾਂ ਨੂੰ ਵੀ ਸਾਰਾ ਕੁਝ ਪਤਾ ਹੀ ਆ, ਉਹ ਜਾਣਬੁੱਝ ਕੇ ਜ਼ੁਲਮ ਕਰ ਰਹੇ ਆ ਤੇ ਫਿਰ ਉਹਨਾਂ ਤੋਂ ਮੇਰੇ ਖਿਆਲ ਕੋਈ ਇਹੋ ਜਿਹੀ ਉਮੀਦ ਕੀਤੀ ਜਾਣੀ ਤੇ ਮੇਰੇ ਖਿਆਲ
ਆਉਣ ਵਾਲੇ ਸਮੇਂ 'ਚ ਕੋਈ ਸਮਾਂ ਲੈ ਕੇ ਮਿਲਣ ਦੀ ਕੋਈ ਹੈ ਕੋਈ?
ਨਹੀਂ। ਠੀਕ ਹੈ, ਜੇ ਕੋਈ ਵੇਖਾਂਗੇ, ਜੇ ਕੋਈ ਜ਼ਰੂਰਤ ਸਮਝੀ ਗਈ ਤੇ ਜ਼ਰੂਰ ਮਿਲਾਂਗੇ।
ਤੇ ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ, ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਉਹ ਤੇ ਜੀ ਉਹ ਤੇ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਤੇ ਦੋਸ਼ ਹੀ ਇੰਨੇ ਸੀ ਕਿ ਤਨਖਾਹੀਆ ਕਰਾਰ ਦੇਣ ਨਾਲ ਵੀ ਨਹੀਂ ਮੇਰੇ ਖਿਆਲ ਚੱਲੂਗਾ। ਹੁਣ ਉਹਨਾਂ ਦੀ ਸਜ਼ਾ ਵੇਖਦੇ ਹਾਂ ਵੀ ਉਹਨਾਂ ਨੂੰ ਕੀ ਦਿੱਤੀ ਜਾਂਦੀ, ਉਹ ਤੋਂ ਹੀ ਕੋਈ ਕੌਮ ਫਿਰ ਅੱਗੇ ਸੋਚੂਗੀ ਕੀ ਕਰਨਾ ਚਾਹੀਦਾ। ਮੰਨਿਆ ਜਾ ਸਕਦਾ ਕਿ ਇਹਨਾਂ ਨੇ ਕੌਮ ਨਾਲ ਬਹੁਤ ਵੱਡਾ ਧਰੋਹ ਕਮਾਇਆ ਤੇ ਕੌਮ ਨੂੰ ਬਹੁਤ ਇਹਨਾਂ ਨੇ ਕੌਮ ਤੇ ਜ਼ੁਲਮ ਕੀਤੇ ਜਾਂ ਆਪਣੇ ਨਿੱਜ ਵਾਸਤੇ ਕੌਮ ਦੇ ਹਿੱਤ ਕੌਮ ਨੂੰ ਵੇਚ ਦਿੱਤਾ ਗਿਆ ਦਿੱਲੀ ਕੋਲ।
ਜਿਵੇਂ ਕੱਲ
ਇਹ ਜਿਹੜੇ ਦਾਅਵਾ ਕਰ ਰਹੀ ਹੈ, ਉਹ ਇੱਕ ਸਰਾਸਰ ਝੂਠਾ ਵਾ ਕਿ ਅਸੀਂ ਕੋਈ ਬੰਦਾ ਅੰਦਰ ਨਹੀਂ ਰੱਖਿਆ, ਕਿਉਂਕਿ ਇੱਥੇ ਕਮ ਸੇ ਕਮ 35-40 ਬੰਦੇ ਆ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ। 30 32 ਦੇ ਕਰੀਬ ਤੇ ਅੰਮ੍ਰਿਤਸਰ ਜੇਲ੍ਹ 'ਚ ਆ ਤੇ ਬਾਕੀ ਕਪੂਰਥਲਾ 'ਚ ਆ, ਹੋਰ ਵੱਖ-ਵੱਖ ਜੇਲ੍ਹਾਂ 'ਚ ਵੀ ਇੱਕ ਇੱਕ ਦੋ ਦੋ ਜਾਣੇ। ਤੇ ਅਸੀਂ ਇਹੀ ਇੱਕ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਝ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤੇ ਤੁਸੀਂ ਫਰੀ ਕਰੋ।
ਅੰਮ੍ਰਿਤਪਾਲ ਦੇ ਤੇ ਐਨਐਸਏ ਲਾਈ ਹੈ, ਬਾਕੀਆਂ ਤੇ ਕਿਹੜੀਆਂ ਧਾਰਾਵਾਂ ਦੇ ਉੱਤੇ?
ਜਿਹੜੇ ਬਾਕੀ ਕਿਹੜੀਆਂ ਧਾਰਾਵਾਂ ਲਾਈਆਂ?
ਬਾਕੀਆਂ ਤੇ ਕਈਆਂ ਤੇ ਉਹ ਅਜਨਾਲਾ ਕੇ ਲਾਇਆ ਵਾ ਜਾਂ ਹੋਰ ਲਾਏ ਆ, ਉਹ ਕਈ ਬੰਦੇ ਉੱਥੇ ਗਏ ਵੀ ਨਹੀਂਗੇ, ਉਹਨਾਂ ਨੂੰ ਪਤਾ ਵੀ ਨਹੀਂ ਅਜਨਾਲਾ ਕਿੱਥੇ ਆ, ਪਰ ਉਹਨਾਂ ਨੂੰ ਵੀ ਉਹ ਉਦੋਂ ਦਾ ਚੁੱਕ ਕੇ ਅੰਦਰ ਸੁੱਟਿਆ ਹੋਇਆ।
ਬਾਬਾ ਜੀ, ਸੀਐਮ ਸਾਹਿਬ ਤੇ ਗਵਰਨਰ ਸਾਹਿਬ ਆ ਰਹੇ ਇੱਥੇ, ਮਿਲੋਗੇ ਅੱਜ ਉਹਨਾਂ ਨੂੰ ਇਸ ਮੁੱਦੇ ਤੇ?
ਨਹੀਂ, ਉਹਨਾਂ ਨੂੰ ਇਹੋ ਜਿਹੇ ਟਾਈਮ ਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ। ਉਹਨਾਂ ਨੂੰ ਵੀ ਸਾਰਾ ਕੁਝ ਪਤਾ ਹੀ ਆ, ਉਹ ਜਾਣਬੁੱਝ ਕੇ ਜ਼ੁਲਮ ਕਰ ਰਹੇ ਆ ਤੇ ਫਿਰ ਉਹਨਾਂ ਤੋਂ ਮੇਰੇ ਖਿਆਲ ਕੋਈ ਇਹੋ ਜਿਹੀ ਉਮੀਦ ਕੀਤੀ ਜਾਣੀ ਤੇ ਮੇਰੇ ਖਿਆਲ
ਆਉਣ ਵਾਲੇ ਸਮੇਂ 'ਚ ਕੋਈ ਸਮਾਂ ਲੈ ਕੇ ਮਿਲਣ ਦੀ ਕੋਈ ਹੈ ਕੋਈ?
ਨਹੀਂ। ਠੀਕ ਹੈ, ਜੇ ਕੋਈ ਵੇਖਾਂਗੇ, ਜੇ ਕੋਈ ਜ਼ਰੂਰਤ ਸਮਝੀ ਗਈ ਤੇ ਜ਼ਰੂਰ ਮਿਲਾਂਗੇ।
ਤੇ ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ, ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਉਹ ਤੇ ਜੀ ਉਹ ਤੇ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਤੇ ਦੋਸ਼ ਹੀ ਇੰਨੇ ਸੀ ਕਿ ਤਨਖਾਹੀਆ ਕਰਾਰ ਦੇਣ ਨਾਲ ਵੀ ਨਹੀਂ ਮੇਰੇ ਖਿਆਲ ਚੱਲੂਗਾ। ਹੁਣ ਉਹਨਾਂ ਦੀ ਸਜ਼ਾ ਵੇਖਦੇ ਹਾਂ ਵੀ ਉਹਨਾਂ ਨੂੰ ਕੀ ਦਿੱਤੀ ਜਾਂਦੀ, ਉਹ ਤੋਂ ਹੀ ਕੋਈ ਕੌਮ ਫਿਰ ਅੱਗੇ ਸੋਚੂਗੀ ਕੀ ਕਰਨਾ ਚਾਹੀਦਾ।
ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੇ ਕੀਤੇ ਨੇ ਦੋਸ਼?
ਨਹੀਂ, ਸਾਡੇ ਮੁਤਾਬਕ ਨਹੀਂ, ਇਹ ਤੇ ਸਾਡੀਆਂ ਰਵਾਇਤਾਂ ਦੇ ਅਨੁਸਾਰ ਜਾਂ ਜੋ ਜਿੱਦਾਂ ਦੇ ਉਹਨਾਂ ਦੇ ਗੁਨਾਹ ਵਾ ਉਹਦੇ ਅਨੁਸਾਰ ਹੀ ਸਜ਼ਾ ਹੋਵੇ। ਸਾਡੇ ਕਹਿਣ ਨਾਲ ਤੇ ਅਸੀਂ ਤੇ ਜੋ ਕਵਾਂਗੇ ਉਹ ਚੀਜ਼ ਨਹੀਂ ਮੰਨੀ ਜਾਣੀ ਚਾਹੀਦੀ। ਜੋ ਸਾਡੀਆਂ ਪੰਥਕ ਰਵਾਇਤਾਂ ਰਹੀਆਂ ਜਾਂ ਸਾਡੇ ਜੋ ਇਹੋ ਜਿਹੇ ਗੁਨਾਹ ਕਰਨ ਵਾਲਿਆਂ ਨੇ ਜੋ ਜਿਹੀਆਂ ਸਜ਼ਾਵਾਂ ਦਿੱਤੀਆਂ ਗਈਆਂ ਪਹਿਲਾਂ, ਉਹੋ ਜਿਹੀਆਂ ਦਿੱਤੀਆਂ ਜਾਣ।
ਦੋ ਤਰ੍ਹਾਂ ਦੇ ਤਨਖਾਹੀਆ ਹੁੰਦੇ, ਇੱਕ ਤੇ ਜਿਹਨੂੰ ਤਨਖਾਹ ਲੈਂਦਾ ਕਿਸੇ ਵੀ ਅਦਾਰੇ ਤੋਂ, ਉਹਨੂੰ ਤਨਖਾਹੀਆ ਕਿਹਾ ਜਾਂਦਾ, ਜਾਂ ਫਿਰ ਜਿਹੜਾ ਕੋਈ ਸਿੱਖ ਧਰਮ ਦੇ ਵਿੱਚ ਕ੍ਰਾਈਮ ਕਰਦਾ ਉਹਨੂੰ ਤਨਖਾਹੀਆ ਕਿਹਾ ਜਾਂਦਾ। ਤੁਸੀਂ ਇਹਨਾਂ ਨੂੰ ਕਿਹੜਾ ਤਨਖਾਹੀਆ ਸਮਝਦੇ ਹੋ?
ਨਹੀਂ, ਇਹਨਾਂ ਨੂੰ ਤੇ ਮੇਰੇ ਖਿਆਲ ਤਨਖਾਹੀਆ ਨਹੀਂ, ਦੋਸ਼ੀ ਮਤਲਬ ਮੰਨਿਆ ਜਾ ਸਕਦਾ ਕਿ ਇਹਨਾਂ ਨੇ ਕੌਮ ਨਾਲ ਬਹੁਤ ਵੱਡਾ ਧਰੋਹ ਕਮਾਇਆ ਤੇ ਕੌਮ ਨੂੰ ਬਹੁਤ ਇਹਨਾਂ ਨੇ ਕੌਮ ਤੇ ਜ਼ੁਲਮ ਕੀਤੇ ਜਾਂ ਆਪਣੇ ਨਿੱਜ ਵਾਸਤੇ ਕੌਮ ਦੇ ਹਿੱਤ, ਕੌਮ ਨੂੰ ਵੇਚ ਦਿੱਤਾ ਗਿਆ ਦਿੱਲੀ ਕੋਲ। ਇਹ
ਜਿਵੇਂ ਕੱਲ ਤਨਖਾਹੀਆ ਕਰਾਰ ਦਿੱਤਾ ਗਿਆ, ਤਨਖਾਹੀਏ ਦੇ ਥਾਂ ਤੇ ਦੋਸ਼ੀ ਕਰਾਰ ਨਹੀਂ ਸੀ ਦੇਣਾ ਚਾਹੀਦਾ ਜਥੇਦਾਰ ਸਾਹਿਬਾਨ ਨੂੰ ਕਿ ਇਹ ਦੋਸ਼ੀ ਕਰਾਰ ਨੇ, ਹੁਣ ਆ ਕੇ ਪੇਸ਼ ਹੋਣ?
ਨਹੀਂ, ਚਲੋ ਜੀ, ਉਹ ਤੇ ਹੁਣ ਜੋ ਰਵਾਇਤ ਆ ਉਹਦੇ ਹਿਸਾਬ ਨਾਲ ਜਥੇਦਾਰ ਸਾਹਿਬ ਨੂੰ ਇਹ ਤੇ ਤੁਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਣਾ ਚਾਹੀਦਾ।
ਪਰ ਜਿਸ ਤਰ੍ਹਾਂ ਕੰਗਨਾ ਰਣੌਤ ਦੇ ਉੱਤੇ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ? ਕੰਗਨਾ ਰਣੌਤ ਜੋ ਅਸਲੇ ਬਿਆਨ ਦੇ ਰਹੀ ਹੈ।
ਕੰਗਨਾ ਰਣੌਤ ਜੀ, ਦੇਖੋ ਜੀ, ਉਹਨੇ ਜਦੋਂ ਤੋਂ ਵੀ ਇਹ ਕਿਸਾਨ ਅੰਦੋਲਨ ਚੱਲਿਆ, ਉਦੋਂ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਬੁਰਾ ਭਲਾ ਕਿਹਾ ਉਹਨੇ, ਜਿਹੜਾ ਕਿ ਸੋਭਦਾ ਨਹੀਂ ਸੀ। ਉਹਨਾਂ ਨੇ ਉਹਨੂੰ 100-100 ਰੁਪਏ ਤੇ ਵਿਕਣ ਵਾਲੀਆਂ ਇਹੋ ਜਿਹੇ, ਤੇ ਜਦੋਂ ਕੋਈ ਉਹਨਾਂ ਦੇ ਖਿਲਾਫ ਕੋਈ ਗੱਲ ਕਰਦਾ ਤਾਂ ਉਹਨੂੰ ਫਿਰ ਬਹੁਤ ਮੀਡੀਆ ਵੀ ਬਹੁਤ ਚੁੱਕਦਾ। ਤੇ ਮੇਰਾ ਖਿਆਲ ਹੈ ਕਿ ਉਹਨੂੰ ਵੀ ਸੋਚਣਾ ਚਾਹੀਦਾ ਕਿ ਮੈਨੂੰ ਆਪਣਾ ਬੋਲਣ ਲੱਗਿਆਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।